ਮੋਗਾ ਦੇ ਪਿੰਡ ਕਪੂਰੇ ਵਿੱਚ ਦੇਰ ਰਾਤ ਚੱਲੀਆਂ ਗੋਲੀਆਂ, ਇੱਕ ਵਿਅਕਤੀ ਦੀ ਮੌਤ, ਇੱਕ ਔਰਤ ਹੋਈ ਜ਼ਖਮੀ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਮਾਮਲੇ ਦੀ ਕਰ ਰਹੇ ਹਨ ਜਾਂਚ। ਉੱਥੇ ਹੀ ਪੂਰੀ ਜਾਣਕਾਰੀ ਨੂੰ ਇਕੱਤਰ ਕਰਦੇ ਹੋਏ ਸੂਤਰਾਂ ਮੁਤਾਬਕ ਪਤਾ ਚੱਲਿਆ ਹੈ ਕਿ ਪਿੰਡ ਕਪੂਰੇ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਦੇਰ ਸ਼ਾਮ ਇੱਕ ਸਵਿਫਟ ਕਾਰ ਵਿੱਚ ਦੋ ਨੌਜਵਾਨ ਇੱਕ ਘਰ ਤੇ ਗੋਲੀਆਂ ਚਲਾ ਦਿੰਦੇ ਹਨ। ਇਸ ਘਟਨਾ ਵਿੱਚ ਕੰਮ ਘਰ ਵਿੱਚ ਕੰਮ ਕਰਨ ਵਾਲੇ ਰਾਜਕੁਮਾਰ ਰਾਜੂ ਔਰ ਬਿੱਟੂ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ ਹੈ, ਜਦਕਿ ਹਰਮਨਦੀਪ ਕੌਰ ਜ਼ਖਮੀ ਹੋ ਜਾਂਦੀ ਹੈ। ਔਰਤ ਨੂੰ ਇਲਾਜ ਲਈ ਮੋਗਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਮੋਗਾ ਦੇ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਹਸਪਤਾਲ ਵਿੱਚ ਪਹੁੰਚੇ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਕੁਝ ਲੋਕ ਕਪੂਰੇ ਪਿੰਡ ਦੇ ਮਨਜੀਤ ਸਿੰਘ ਦੇ ਘਰ ਸਵਿਫਟ ਕਾਰ ਤੇ ਆਏ ਅਤੇ ਸੱਤ ਅੱਠ ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਗੋਲੀ ਔਰਤ ਨੂੰ ਲੱਗੀ ਅਤੇ ਇੱਕ ਗੋਲੀ ਉਹਨਾਂ ਦੇ ਘਰ ਵਿੱਚ ਕੰਮ ਕਰਨ ਵਾਲਾ ਰਾਜ ਕੁਮਾਰ ਨੂੰ ਲੱਗ ਗਈ, ਜਿਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਅਜੇ ਤੱਕ ਕੋਈ ਦੁਸ਼ਮਣੀ ਦਾ ਮਾਮਲਾ ਸਾਹਮਣੇ ਨਹੀਂ ਆਇਆ, ਉਹ ਅਣਪਛਾਤੇ ਲੋਕ ਸਨ। ਅਸੀਂ ਟੀਮਾਂ ਬਣਾ ਦਿੱਤੀਆਂ ਹਨ, ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ?
ਮੇਰਾ ਨਾਮ ਹਰਮਨਦੀਪ ਕੌਰ ਆ।
ਭੈਣੇ, ਹਸਪਤਾਲ ਪਹੁੰਚੇ, ਕੀ ਮਾਮਲਾ ਕੀ ਹੈ?
ਮੈਂ ਕਪੂਰਿਆਂ ਤੋਂ ਹਾਂ। ਮੇਰੇ ਗੋਲੀ ਵੱਜੀ ਹੈਗੀ। ਕੋਈ ਦੋ ਅਣਪਛਾਤੇ ਬੰਦੇ ਸੀ, ਮੈਨੂੰ ਨਹੀਂ ਪਤਾ ਕੌਣ ਸੀਗੇ। ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ। ਪਹਿਲਾਂ ਸਾਡੇ ਵੱਡੇ ਗੇਟ 'ਚ ਆਏ, ਕਹਿੰਦੇ ਤੁਹਾਡੇ ਘਰ ਵਾਲਾ ਹੈਗਾ? ਮੈਂ ਕਿਹਾ ਹੈ ਨਹੀਂ ਗਾ। ਇਹ ਇੰਨੇ ਨੂੰ ਉੱਧਰੋਂ ਆ ਗਏ। ਮੈਂ ਕਿਹਾ ਤੁਸੀਂ ਉੱਧਰਲੇ ਗੇਟ ਆ ਜਾਓ, ਛੋਟੇ ਗੇਟ। ਮੇਰਾ ਬੇਟਾ ਵੀ ਬਾਹਰ ਹੀ ਖੜਾ। ਮੈਂ ਏਕਮ ਨੂੰ ਕਿਹਾ, ਮੈਂ ਕਿਹਾ ਏਕਮ ਜਾ ਤੂੰ ਗੇਟ ਉੱਧਰਲਾ ਨਾ ਗੇਟ ਖੋਲ੍ਹਿਆ, ਕੋਈ ਆਇਆ ਆਪਣੇ ਘਰੇ। ਮੇਰੇ ਹਸਬੈਂਡ ਅੰਦਰ ਫੋਨ ਸੁਣੀ ਜਾਂਦੇ ਛੋਟੇ ਗੇਟ ਦੇ ਨਾਲ ਹੀ। ਜਦੋਂ ਮੇਰੇ ਬੇਟੇ ਨੇ ਗੇਟ ਖੋਲ੍ਹਿਆ, ਮੈਂ ਆ ਕੇ ਰਸੋਈ 'ਚ ਬਹਿ ਗਈ। ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਮੇਰੇ ਬੇਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ। ਜਦੋਂ ਇੱਦਾਂ ਕਰਕੇ ਮੇਰੇ ਬੇਟੇ ਨੇ ਹੱਥ ਮਾਰਿਆ, ਬਾਕੀ ਉਹਨਾਂ ਨੂੰ ਪਤਾ। ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ, ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ, ਪਾਪਾ ਅੰਦਰ ਹੋ ਜਾਓ, ਅੰਦਰ ਹੋ ਜਾਓ, ਗੋਲੀਆਂ। ਮੂਹਰੇ ਮੇਰਾ ਸੀਰੀ ਖੜਾ ਸੀਗਾ, ਉਹ ਡਿੱਗ ਪਿਆ, ਉਹ ਟਰੈਕਟਰ ਦੇ ਥੱਲੇ ਡਿੱਗ ਗਿਆ। ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ। ਮੇਰੇ ਹਸਬੈਂਡ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ, ਮਗਰ ਹੀ ਮੈਂ ਚਲੀ ਗਈ। ਮੈਂ ਟਰੈਕਟਰ ਦੇ ਪਿੱਛੇ ਲੁੱਕ ਗਈ ਜਦੋਂ ਫਾਇਰ ਕਰਦੇ ਪਏ ਸੀ। ਮੇਰੇ ਹਸਬੈਂਡ ਗੇਟ ਦੇ ਨਾਲ ਹੋ ਗਏ। ਅਸੀਂ ਇੱਕਦਮ ਗੇਟ ਬੰਦ ਕਰ ਲਿਆ। ਜਦੋਂ ਗੇਟ ਬੰਦ ਕੀਤਾ, ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ। ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ, ਜਦੋਂ ਮੈਂ ਉਹ ਗੇਟ ਧੱਕਦੇ ਸੀ ਅੰਦਰ ਨੂੰ ਵੀ ਖੋਲ੍ਹੋ, ਅਸੀਂ ਜ਼ੋਰ ਲਾ ਕੇ ਦੋਨਾਂ ਜਣਿਆਂ ਨੇ ਗੇਟ ਬੰਦ ਕਰ ਲਿਆ। ਜਦੋਂ ਗੇਟ ਦੇ ਉਹਨਾਂ ਨੇ ਬਾਹਰ ਦੀ ਗੋਲੀਆਂ ਚਲਾਈਆਂ, ਉਹ ਗੇਟ ਦੇ ਵਿੱਚ ਦੀ ਮੇਰੇ ਗੋਲੀ ਵੱਜੀ।
ਕਾਹਦੇ ਤੇ ਆਏ ਸੀ ਭੈਣੇ ਉਹ?
ਉਹ ਆਏ ਸੀਗੇ ਗੱਡੀ 'ਤੇ ਜੀ।
ਕਿੰਨੇ ਜਣੇ ਸੀ?
ਉਹ ਦੋ, ਇੰਨਾ ਨਹੀਂ ਪਤਾ, ਇੱਕ ਬੰਦਾ ਹੀ ਆਇਆ ਸੀ, ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ। ਹਾਂ, ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ, ਉਹ ਮੇਰੇ ਕੋਲੇ ਆਇਆ ਬੰਦਾ, ਮੈਨੂੰ ਆ ਕੇ ਪੁੱਛਣ ਲੱਗ ਗਿਆ ਤੁਹਾਡੇ ਹਸਬੈਂਡ ਹੈਗੇ ਆ? ਮੈਂ ਕਿਹਾ ਨਹੀਂ, ਹੈ ਨਹੀਂ ਗੇ, ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ, ਕਿਉਂਕਿ ਹਨੇਰਾ ਸੀਗਾ, ਮੈਂ ਲਾਈਟ ਵੀ ਨਾ ਛੱਡੀ, ਕਿਉਂਕਿ ਸਾਡੇ ਕੈਮਰਾ ਜਗ ਜਗ ਜਾਂਦਾ, ਉਹਦੇ ਚਾਨਣ ਨਾਲ ਮੈਂ ਦੇਖਿਆ, ਮੈਂ ਬੰਦਾ ਪਛਾਣ ਸਕਦੀ ਹਾਂ। ਉਹਨਾਂ ਨੇ ਮੈਨੂੰ ਪੁੱਛਿਆ ਵੀ ਆ।
ਮੂੰਹ ਬੰਨਿਆ ਹੋਇਆ ਸੀ ਉਹਨਾਂ ਦਾ?
ਨਹੀਂ, ਮੂੰਹ ਨਹੀਂ ਬੰਨੇ ਹੋਏ ਸੀ ਉਹਨਾਂ ਦੇ।
ਐਂ ਸੀਗਾ।
ਕੋਈ ਰੰਜਿਸ਼ ਹੈ ਤੁਹਾਡੇ ਪਹਿਲਾਂ ਕੋਈ ਸੁਣਾ ਕੋਈ?
ਮੈਨੂੰ ਪਤਾ ਨਹੀਂ ਜੀ, ਰੰਜਿਸ਼ ਤਾਂ ਸਾਡੀ ਹੈਗੀ ਉਹ ਹੈਗੀ, ਪਿੰਡ 'ਚ ਵੀ ਹੈਗੀ ਆ, ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂ ਗੇ।
ਕਿੰਨੇ ਜਣੇ ਦੇ ਫਾਇਰ ਵੱਜੇ ਤੁਹਾਡੇ?
ਇੱਕ ਤਾਂ ਮੇਰੇ ਜੀ, ਇੱਕ ਸਾਡੇ ਸੀਰੀ ਦੇ ਆ। ਉਹ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ, ਮੈਨੂੰ ਤਾਂ ਉਹਦਾ ਕੁਛ ਨਹੀਂ ਪਤਾ ਵਿਚਾਰੇ ਦਾ, ਉਹ ਮੇਰੇ ਹਸਬੈਂਡ ਹੀ ਦੱਸ ਸਕਦੇ ਆ। ਹਾਂ, ਮੇਰੇ ਗੋਡੇ 'ਤੇ ਆ।
ਕੋਈ ਪਹਿਚਾਣ ਨਹੀਂ ਹੋਈ ਤੁਹਾਨੂੰ ਉਹਨਾਂ ਦੇ?
ਮੈਂ ਦੇਖ ਕੇ ਪਹਿਚਾਣ ਲੂੰਗੀ ਉਹਨਾਂ ਨੂੰ। ਮੈਂ ਕੌਣ ਸੀ।
ਘਰੇ ਕੈਮਰੇ ਲੱਗੇ ਤੁਹਾਡੇ?
ਹਾਂਜੀ, ਸਾਡੇ ਘਰੇ ਕੈਮਰੇ ਲੱਗੇ ਹੋਏ ਆ।
ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੈ ਕਾਰਨ?
ਮਨਜੀਤ ਸਿੰਘ ਨਾਂ ਦਾ ਵਿਅਕਤੀ ਹੈ, ਸਨ of Gurdev Singh, ਪਿੰਡ ਕਪੂਰੇ ਦਾ। ਉਹਦੇ ਅੱਜ ਅ, ਗੱਡੀ ਚਿੱਟੇ ਰੰਗ ਦੀ ਇਟਿਓਸ ਸੀ, ਉਹਦੇ 'ਤੇ ਆਏ ਆ ਕੋਈ ਅਣਪਛਾਤੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ। ਉਹਦੇ 'ਚ ਉਹ ਤੇ ਬਚ ਗਿਆ, ਪਰ ਉਹਦੇ ਨਾਲ ਅਕਸਰ ਕੰਮ ਕੁਮ ਕਰਨ ਇੱਕ ਆ ਜਾਂਦਾ ਹੁੰਦਾ ਸੀਗਾ ਰਾਜ ਕੁਮਾਰ ਨਾਂ ਦਾ ਵਿਅਕਤੀ, ਪਿੰਡ ਦਾ ਹੀ ਹੈ। ਉਹ ਅੱਜ ਕਿਤੇ ਉਹਦੇ ਕੋਲੋਂ ਦਵਾਈ ਵਾਸਤੇ ਪੈਸੇ ਲੈਣ ਆਇਆ ਸੀ, ਉਹ ਗੋਲੀ ਤੋਂ ਚੱਲ ਚੱਲੀ ਅਤੇ ਉਹਦੇ ਉਹ ਗੋਲੀ ਲੱਗ ਗਈ ਉਹਦੇ 'ਚ। ਇੱਕ ਉਹਦੀ ਘਰ ਵਾਲੀ ਦੇ ਗੋਡੇ 'ਤੇ ਲੱਗੀ ਹੈ ਅਤੇ ਉੱਪਰ ਮਨਜੀਤ ਸਿੰਘ ਬਚ ਗਿਆ। ਬਾਕੀ ਹਾਂ, ਰਾਜ ਕੁਮਾਰ ਜਿਹੜਾ ਸੀਗਾ ਉਹਦੇ ਘਰੇ ਅਕਸਰ ਕੰਮ ਕੁਮ ਕਰਦਾ ਹੁੰਦਾ ਸੀਗਾ ਅਤੇ ਉਹ ਪੈਸੇ ਲੈਣ ਆਇਆ ਸੀ, ਉਹਦੀ ਮੌਤ ਹੋ ਗਈ ਗੋਲੀ ਵੱਜਣ ਨਾਲ।
ਮੌਤ ਵੀ ਹੋਈ ਜੀ?
ਉਹਦੇ ਇਸ ਸਾਈਡ 'ਤੇ ਵੱਜੀ ਅਤੇ ਇੱਧਰ ਵੀ ਨਿਕਲ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਸਰ, ਕਾਰਨ ਕੀ ਰਿਹਾ?
ਉੱਥੇ ਛੇ ਖਾਲੀ ਕਾਰਤੂਸ ਮਿਲੇ ਆ, ਦੋ ਅਹ, ਜਿਹੜੇ ਸੀਗੇ ਲਾਈਵ ਮਿਲੇ ਆ ਅਤੇ ਅੱਠ ਅਹ, ਘਰਦਿਆਂ ਦੇ ਮੁਤਾਬਕ ਆ ਵੀ ਅੱਠ ਨੌ ਗੋਲੀਆਂ ਚੱਲੀਆਂ।
ਤੇ ਕਾਰਨ ਕੀ ਰਿਹਾ ਸਰ, ਕੁਝ ਪਤਾ ਲੱਗਾ ਕੌਣ ਲੋਕ ਸੀ?
ਕਾਰਨ ਹਜੇ ਸਟਿਲ ਅਸੀਂ ਆਪਦੀ ਤਫਤੀਸ਼ ਕਰ ਰਹੇ ਹਾਂ। ਟੀਮਾਂ ਬਣਾ ਕੇ ਅਸੀਂ ਸੀ ਆਈ ਏ ਦੀਆਂ ਅਤੇ ਥਾਣੇ ਤੋਂ ਅਹ, ਭੇਜੇ ਹੋਏ ਆ, ਅੱਡ ਅੱਡ ਦਿਸ਼ਾਵਾਂ 'ਚ ਕੈਮਰੇ ਚੈੱਕ ਕਰ ਰਹੇ ਆ। ਜਿਵੇਂ ਹੀ ਕੋਈ ਲਾਹੇਵੰਦ ਸੂਚਨਾ ਮਿਲੂ, ਤੁਹਾਨੂੰ ਉਹਦੇ ਨਾਲ ਦੀ ਨਾਲ ਦੇ ਦਾਂਗੇ।
ਤੇ ਕਿੰਨੇ ਲੋਕ ਆਏ ਸੀ ਜੀ?
ਤਿੰਨ ਚਾਰ ਜਣੇ।
ਕੋਈ ਰੰਜਿਸ਼ ਸੀ ਪੁਰਾਣੀ ਉਹਨਾਂ ਦੀ?
ਹਜੇ ਤੱਕ ਇਹ ਆਪ ਹੀ ਸਦਮੇ 'ਚ ਆ, ਹਜੇ ਇਹਦੇ ਦਿਮਾਗ 'ਚ ਕੁਛ ਨਹੀਂ ਆ ਰਿਹਾ ਅਤੇ ਉਹ ਅਦਰਵਾਈਜ਼ ਉਹ ਕਹਿ ਰਿਹਾ ਵੀ ਸਾਡੀ ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਹੈ ਨਹੀਂ। ਅੱਗੇ ਤਫਤੀਸ਼ ਦੇਖੋ, ਤਫਤੀਸ਼ ਦਾ ਪਾਰਟ ਆ, ਕੀ ਕੀ ਆਉਂਦਾ।
ਸਰ, ਤੁਸੀਂ ਕਹਿ ਰਹੇ ਸੀ ਪੈਸੇ ਲੈਣ ਆ ਰਹੇ, ਕਿਤੇ ਪੈਸੇ ਦੇ ਕਰਕੇ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਤਾਂ ਪੰਜ ਸੌ ਰੁਪਈਆ ਵੈਸੇ ਹੀ ਲੈਣ ਆਇਆ ਸੀਗਾ।